ਪਰਮੇਸ਼ਰ ਪਰਮਾਤਮਾ ਦੇ ਨਾਮ ਦਾ ਅਭਿਆਸ ਕਰਾਂਗੇ ਆਪਣੇ ਅੰਦਰ ਵੜਨ ਦੀ ਕੋਸ਼ਿਸ਼ ਕਰਾਂਗੇ ਤਾਂ ਫਿਰ ਇਹ ਜੀਵ ਦੇ ਅੰਦਰ ਉਹ ਪਰਮੇਸ਼ਰ ਪਰਮਾਤਮਾ ਦੇ ਨਾਮ ਰੂਪੀ ਗਿਆਨ ਹੋ ਜਾਂਦਾ ਹੈ ਨਾਮ ਤੇਰੇ ਕੀ ਜੋਤ ਲਗਾਏ ਪੈ ਰੂ ਜਿਆਰੋ ਪਵਨ ਸੰਗ ਲਾਵੇ ਜਦ ਤੱਕ ਅਸੀਂ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਜੋਤ ਨੂੰ ਨਹੀਂ ਜਗਾਉਂਦੇ ਜਦ ਤੱਕ ਇਸ ਵੀਰ ਦੇ ਅੰਦਰ ਉਹ ਪਰਮਾਤਮਾ ਦਾ ਨਾਮ ਰੂਪੀ ਪ੍ਰਕਾਸ਼ ਨਹੀਂ ਹੁੰਦਾ ਪ੍ਰਕਾਸ਼ ਉਦੋਂ ਹੋਣਾ ਹੈ ਜਦੋਂ ਅਸੀਂ ਪਰਮਾਤਮਾ ਦੇ ਨਾਮ ਪ੍ਰਭੂ ਦਾ ਸਿਮਰਨ ਕਰਾਂਗੇ ਇਹ ਬੜੇ ਔਖੇ ਕੰਮ ਹੁੰਦੇ ਨੇ ਅਸੀਂ ਬਾਰ ਬਾਰ ਗੁਰੂਆਂ ਦੇ ਵਿੱਚ ਬੈਠੇ ਹਾਂ ਸਾਨੂੰ ਇਹ ਸਮਾ ਬਖਸ਼ਿਤ ਕੀਤਾ ਹੈ ਮਨੁੱਖਾ ਜੀਵਨ ਬਖਸ਼ਿਤ ਕੀਤਾ ਹੈ ਪਰਮੇਸ਼ਰ ਪਰਮਾਤਮਾ ਨੂੰ ਮਿਲਨੇ ਵਾਸਤੇ ਤਾਂ ਅਸੀਂ ਆਪਣੇ 84 ਦੇ ਚੱਕਰ ਨੂੰ ਜਨਮ ਮਰ ਦੇ ਗੇੜ ਨੂੰ ਖਤਮ ਕਰ ਸਕਦੇ ਹਾਂ ਇਹ ਜਨਾਸੀ ਦੇ ਚੱਕਰ ਤੋਂ ਬਚ ਜਿਵੇਂ ਸੰਤ ਗੁਰੂ ਪੀਰ ਮਹਾਰਾਜ ਜੀ ਸਮਝਾ ਰਹੇ ਨੇ ਕਬੀਰ ਮਾਰਸ਼ ਕਰਤ ਦਾ

ਦੁਆਰਾ ਇਹ ਮੈਂ ਤਾਂ ਦੇ ਸਕਦਾ ਹੈ ਕਿ ਭਾਈ ਸਦੀਵ ਨੇ ਪਰਮਾਤਮਾ ਦੇ ਨਾਮ ਦੀ ਬੰਦਗੀ ਕੀਤੀ ਹੈ ਸਿਮਰਨ ਕੀਤਾ ਹੈ ਮਾਲਕ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ ਜਿਸ ਨੂੰ ਇੱਕ ਰੋਜ਼ ਜਾਪਾ ਮੁੱਖਾ ਦਿੱਤਾ ਜਾਵੇ ਤਾਂ ਕਿ ਜੀਵ ਜੋ ਅਧੂਰਾ ਹੈ ਉਹ ਪੂਰਾ ਹੋ ਸਕੇ ਉਸ ਪਰਮੇਸ਼ਰ ਪਰਮਾਤਮਾ ਨੂੰ ਮਿਲ ਸਕੇ ਜਿਹੜੀ ਇਹਨੇ ਪਿਛਲੇ ਜਨਮ ਦੇ ਵਿੱਚ ਕੋਸ਼ਿਸ਼ ਕੀਤੀ ਨਹੀਂ ਮਿਲ ਸਕਿਆ ਤੇ ਫਿਰ ਇਸ ਨੂੰ ਦੁਆਰਾ ਜਾਪਾ ਪਰਮੇਸ਼ਰ ਨੂੰ ਪਰਮਾਤਮਾ ਬਖਸ਼ ਦੇ ਸਕਦਾ ਪਰ ਜੇਕਰ ਅਸੀਂ उस मालक के रस्ते चला परमात्मा की बंदगी करा सिमरन करा फिर ही सनुखा जीवन द्वारा मिल सकता है परमात्मा नहीं तो जीव आत्मा जन्म जन्म तो बिछड़ी हुई है मालक